ਲੋ ਜੀ, ਹੁਣ ਅਸੀਂ ਮਾਰਨਿੰਗ ਟਾਈਮ ਵੱਜ ਗਏ ਨੇ 5। ਹੁਣ ਚੱਲੇ ਹਾਂ ਅਸੀਂ ਉੱਪਰ ਹੇਮਕੁੰਟ ਸਾਹਿਬ ਮੱਥਾ ਟੇਕਣ। ਇੱਥੋਂ ਹੈਗਾ ਹੇਮਕੁੰਟ ਸਾਹਿਬ ਕੁਝ 6 ਕਿਲੋਮੀਟਰ ਹੋਰ ਉੱਪਰ ਆ। ਤੁਸੀਂ ਚੜ੍ਹਾਈ ਵੇਖ ਸਕਦੇ ਜੀ ਕਿੰਨੀ ਬਹੁਤ ਜ਼ਿਆਦਾ ਚੜ੍ਹਾਈ ਆ। ਇੱਥੋਂ 6 ਕਿਲੋਮੀਟਰ ਅਸੀਂ ਹੋਰ ਉੱਪਰ ਜਾਣਾ ਅਜੇ ਪੈਦਲ ਇਸ ਤਰ੍ਹਾਂ ਹੀ। ਤੇ 4 ਵਜੇ ਉੱਠੇ ਆ ਤੇ 5 ਵਜੇ ਅਸੀਂ ਤੁਰ ਪਏ ਆ, ਨਹਾ ਨੂਹ ਕੇ। ਤੁਸੀਂ ਚੈੱਕ ਕਰੋ, ਮਾਰਨਿੰਗ ਟਾਈਮ ਠੰਡ ਬਹੁਤ ਆ। ਜੈਕਟਾਂ ਵਗੈਰਾ ਪਾਈਆਂ ਤੁਸੀਂ ਦੇਖ ਸਕਦੇ ਹੋ ਸਾਰੀਆਂ। ਤੇ ਪਾਣੀ ਤੁਸੀਂ ਚੈੱਕ ਕਰੋ, ਮਗਰ ਸੰਗਤ ਵੀ ਚੈੱਕ ਕਰੋ ਸਾਰੀ। ਤੇ ਮਿਲਦੇ ਆ ਤੁਹਾਨੂੰ ਉਹ ਅੱਗੇ ਜਾ ਕੇ ਹੋਰ ਵੀਡੀਓ ਦੇ ਨਾਲ। ਲੋ ਜੀ, ਹੁਣ ਅਸੀਂ 1 ਕਿਲੋਮੀਟਰ ਉੱਪਰ ਆ ਗਏ ਹਾਂ। ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਨੂੰ ਕਿਸ ਤਰ੍ਹਾਂ ਪਿੱਠੂ ਦੇ ਮਗਰ ਲੱਦ ਕੇ ਲੈ ਕੇ ਜਾਂਦੇ ਪਏ ਆ। ਜਿਹਦੀ ਇੱਥੋਂ ਰੁਪਈਆ ਲੈਂਦੇ ਆ, 3 ਤੋਂ 4000 ਰੁਪਈਆ ਲੈਂਦੇ ਉੱਪਰ ਲੈ ਕੇ ਜਾਣ ਦਾ ਬੱਚਿਆਂ ਨੂੰ। 6 ਕਿਲੋਮੀਟਰ ਉੱਪਰ ਅਸੀਂ ਹੋਰ ਜਾਣਾ ਅਜੇ ਇੱਥੋਂ। ਲੋ ਜੀ, ਦੇਖੋ ਜੀ, ਹੇਮਕੁੰਟ ਸਾਹਿਬ ਜਾਂਦੇ ਆ ਉੱਪਰਲੀ ਸਾਈਡ ਤੇ ਦੇਖੋ ਬਰਫ਼ ਕਿੰਨੀ ਪਈ ਦੀ ਉੱਪਰ, ਪਹਾੜਾਂ ਦੇ ਵਿੱਚੋਂ ਕਿੰਨਾ ਪਾਣੀ ਆਉਂਦਾ ਪਿਆ ਉੱਪਰੋਂ। ਵਿਊ ਤੁਸੀਂ ਕਰੋ ਚੈੱਕ ਸਾਹਮਣੇ ਕਿੰਨੀ ਬਰਫ਼ ਆ ਤੇ ਪਾਣੀ ਥੱਲੇ ਜਾਂਦਾ ਪਿਆ ਸਾਰਾ ਹੀ। ਅਸੀਂ 1 ਤੋਂ 1.5 ਕਿਲੋਮੀਟਰ ਉੱਪਰ ਆ ਗਏ ਆ, ਹਜੇ 5 ਕਿਲੋਮੀਟਰ ਹੋਰ ਉੱਪਰ ਜਾਣਾ। ਤੇ ਤੁਸੀਂ ਬਰਫ਼ ਚੈੱਕ ਕਰੋ। ਤੁਸੀਂ ਚੜ੍ਹਾਈ ਚੈੱਕ ਕਰ ਸਕਦੇ ਹੋ ਜੀ, ਬਹੁਤ ਜ਼ਿਆਦਾ ਚੜ੍ਹਾਈ ਆ, ਸਿੱਧੀ ਉੱਪਰ ਨੂੰ ਚੜ੍ਹਾਈ ਆ, ਪਰ ਫਿਰ ਵੀ ਨਿੱਕੇ ਨਿੱਕੇ ਨਿਆਣੇ, ਬਜ਼ੁਰਗ ਵਗੈਰਾ ਸਭ ਕੋਈ ਉੱਪਰ ਜਾਈ ਜਾਂਦੇ ਪਏ ਆ। ਗੁਰੂ ਮਹਾਰਾਜ ਦੀ ਇੰਨੀ ਕਿਰਪਾ। ਤੇ ਬਰਫ਼ ਤੁਸੀਂ ਚੈੱਕ ਕੀਤੀ ਆ, ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਬਰਫ਼। ਤੇ ਝਰਨਾ ਤੁਸੀਂ ਦੇਖ ਸਕਦੇ, ਬਹੁਤ ਜ਼ਿਆਦਾ ਪਾਣੀ ਆਉਂਦਾ ਪਿਆ ਇਹਦੇ ਵਿੱਚੋਂ। ਕਿੱਥੋਂ ਆਏ ਜੀ ਵੀਰ ਜੀ?
ਵੀਰ ਜੀ, ਗੱਗੋਮਾਹਲੋਂ ਆਏ।
ਅੰਮ੍ਰਿਤਸਰ ਤੋਂ?
ਅੰਮ੍ਰਿਤਸਰ ਤੋਂ 50 ਕਿਲੋਮੀਟਰ।
ਠੀਕ ਆ, ਗੱਗੋਮਾਹਲ ਪਿੰਡ।
ਹਾਂਜੀ।
ਠੀਕ ਆ ਵੀਰ ਜੀ। ਦੇਖੋ ਜੀ, ਸੰਗਤ ਦੀ ਸੇਵਾ ਵੇਖੋ, ਰਸਤੇ ਵਿੱਚ ਟੌਫੀਆਂ ਵੰਡਦੇ ਪਏ ਲੋਕ, ਹਨਾ, ਤੇ ਬਹੁਤ ਜ਼ਿਆਦਾ ਸੰਗਤ ਆ, ਤਾਂ ਵੀਰ ਟੌਫੀਆਂ ਵੰਡਦਾ ਪਿਆ ਕੱਲਾ ਹੀ ਇੱਥੇ। ਆਹ ਵੀਰ ਖਾਂਦਾ ਪਿਆ ਨਾਲ, ਆਹ ਵੀਰ ਵੰਡਦਾ ਪਿਆ ਇੱਧਰ। ਵੀਰ ਜੀ, ਵੰਡੀਆਂ ਗਈਆਂ ਟੌਫੀਆਂ?
ਹਾਂਜੀ, ਹਾਂਜੀ ਵੀਰੇ।
ਬਾਕੀ ਜਿਹੜੀਆਂ ਰਹਿ ਗਈਆਂ ਉੱਪਰ ਦੇ ਦਿਓ ਨਾ ਥੋੜ੍ਹੀਆਂ ਬਹੁਤੀਆਂ। ਚਲੋ ਆ ਜਾਓ ਵੀਰ ਜੀ, ਤੁਰੇ ਆਓ। ਇੱਧਰ ਸਾਡੇ ਵੀਰ ਹੋਣੇ ਖਲੋਤੇ ਆ। ਹਾਂਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੇ? ਮਾੜੇ ਆ ਜੇ? ਔਖਾ ਚੜ੍ਹਿਆ ਜਾਣ ਡਿਆ?
ਚੈੱਕ ਕਰੋ।
ਹੈਂ? ਠੀਕ ਹੈ ਕੰਮ? ਸੈੱਟ ਹੈ ਭਾਜੀ। ਚੱਲ ਜਾਓਗੇ ਨਾ ਉੱਪਰ?
ਓਕੇ ਰਿਪੋਰਟਾਂ।
ਘੋੜਾ ਵਗੈਰਾ ਤੇ ਲੋੜ ਦੀ ਤੇ ਨਹੀਂ ਨਾ?
ਨਾ, ਨਾ, ਨਾ।
ਹੈਂ? ਵੇਖ ਲਾ।
ਇੱਕ ਅੱਧਾ ਜੀ ਅਸੀਂ ਚੁੱਕ ਕੇ ਖੜਨ ਨੂੰ ਤਿਆਰ ਆ, ਜਿੰਨੀ ਸਾਡੇ 'ਚ ਪਾਵਰ ਆ।
ਅੱਛਾ। ਆ ਬੈਗ ਹੀ ਪਾ ਮੇਰਾ ਮੋਢੇ ਤੇ 10 ਕੁ ਮਿੰਟ ਵਾ। ਹੈਂ? ਹੁਣ ਤੁਰ ਪਏ ਹੁਣ।
ਨੀਚੇ ਵਿਊ ਚੈੱਕ ਕਰੋ ਜੀ, ਸੰਗਤ ਉਹ ਕਿੱਥੋਂ ਤੁਰਦੀ ਪਈ ਹੈ। 1-1.5 ਕਿਲੋਮੀਟਰ ਉੱਪਰ ਆ ਗਏ ਆਪਾਂ। ਤੇ ਗੋਰੇ ਵੀਰ, ਕਿੰਨਾ ਉੱਪਰ ਆ ਗਏ ਆਪਾਂ?
1.5 ਕਿਲੋਮੀਟਰ ਆ ਗਏ ਵੀਰ ਉੱਤੇ।
ਬਸ ਠੀਕ ਆ। ਤੇ ਨੀਚੇ ਤੁਸੀਂ ਦੇਖ ਸਕਦੇ ਜੀ ਕਿੱਥੋਂ ਤੁਰ ਕੇ ਆਏ ਆਪਾਂ ਤੇ ਕਿੰਨੀ ਚੜ੍ਹਾਈ ਉੱਪਰ। ਤੇ ਇੱਧਰ ਬਰਫ਼ ਤੁਸੀਂ ਚੈੱਕ ਕਰੋ ਜੀ, ਉੱਪਰ ਆਉਂਦੀ ਪਈ।
ਕੁਦਰਤ ਉਤਨੀ ਕਾ ਬਣਾਦੇ ਆ ਬੰਦੇ ਨੂੰ।
ਲੋ ਜੀ, ਸਾਹਮਣੇ ਬਰਫ਼ ਚੈੱਕ ਕਰੋ, ਬਹੁਤ ਜ਼ਿਆਦਾ ਬਰਫ਼ ਉੱਪਰ ਪਈ ਹੋਈ ਹੈ। ਤੇ ਅਸੀਂ 2 ਤੋਂ 2.5 ਘੰਟੇ ਦੇ ਵਿੱਚ ਵਿੱਚ ਉੱਪਰ ਪਹੁੰਚਣਾ ਉਹ ਪਹਾੜ ਦੇ ਉੱਪਰ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਬਰਫ਼। ਤੇ ਰੁਕੋ ਤੁਸੀਂ 2.5 ਘੰਟੇ, ਫਿਰ ਤੁਹਾਨੂੰ ਅਗਲਾ ਵਿਊ ਦਿਖਾਉਂਦੇ ਆ।
ਲੋ ਜੀ, Gobind Dham ਤੋਂ ਹੇਮਕੁੰਟ ਸਾਹਿਬ ਮੱਥਾ ਟੇਕਣ ਦੇ ਜਾਂਦੇ ਸਮੇਂ ਰਸਤੇ ਦੇ ਵਿੱਚ ਤੁਹਾਨੂੰ ਛੋਟੀਆਂ ਮੋਟੀਆਂ ਦੁਕਾਨਾਂ ਵੀ ਖਾਣ ਪੀਣ ਵਾਸਤੇ ਮਿਲਣਗੀਆਂ। ਰਸਤੇ ਦੇ ਵਿੱਚ ਤੁਸੀਂ ਦੇਖ ਸਕਦੇ ਸੰਗਤ ਸਾਰੀ ਉੱਪਰ ਜਾਂਦੀ ਪਈ ਮੱਥਾ ਟੇਕਣ ਵਾਸਤੇ। ਤੇ ਜੇ ਕਿਸੇ ਨੂੰ ਰਸਤੇ ਦੇ ਵਿੱਚ ਜਾਂ ਭੁੱਖ ਲੱਗਦੀ ਜਾਂ ਪਾਣੀ ਵਗੈਰਾ ਦੀ ਲੋੜ ਆ, ਉਹ ਤੁਹਾਨੂੰ ਰਸਤੇ ਵਿੱਚ ਮਿਲ ਜੂਗਾ। ਤੁਸੀਂ ਇਹ ਦੇਖ ਸਕਦੇ ਜੀ, ਇਹ ਨਿੱਕੀਆਂ ਜਿਹੜੀਆਂ ਦੁਕਾਨਾਂ ਤੁਹਾਨੂੰ ਰਸਤੇ ਦੇ ਵਿੱਚ ਮਿਲਣਗੀਆਂ, ਜਿੱਥੋਂ ਤੁਸੀਂ ਚਾਹ ਵਗੈਰਾ, ਪਾਣੀ ਵਗੈਰਾ ਜਾਂ ਕੁਝ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਇੱਥੋਂ ਲੈ ਸਕਦੇ ਜੀ। ਰੋਟੀ ਵਗੈਰਾ ਵੀ ਤੁਹਾਨੂੰ ਇੱਥੋਂ ਮਿਲੂਗੀ। ਜੇ ਤੁਸੀਂ Gobind Dham ਤੋਂ ਉੱਪਰ ਮੱਥਾ ਟੇਕਣ ਜਾਣਾ ਚਾਹੁੰਦੇ, ਤੁਹਾਨੂੰ ਰਸਤੇ ਦੇ ਵਿੱਚ ਦੁਕਾਨਾਂ ਵੀ ਮਿਲਣਗੀਆਂ ਖਾਣ ਪੀਣ ਵਾਲੇ ਸਮਾਨ ਵਾਲੀਆਂ, ਜਿੱਥੋਂ ਤੁਸੀਂ ਆਪਣਾ ਖਾਣ ਪੀਣ ਵਾਲਾ ਸਮਾਨ ਲੈ ਸਕਦੇ ਜੇ। ਜੇਕਰ ਤੁਸੀਂ ਨੀਚੇ ਲੰਗਰ ਵੀ ਲੱਗਾ ਹੁੰਦਾ, ਤੁਸੀਂ ਉੱਥੇ ਛਕ ਕੇ ਵੀ ਆ ਸਕਦੇ ਜੇ। ਰਸਤੇ ਵਿੱਚ ਕਿਸੇ ਲੋੜ ਪੈਂਦੀ ਕਿਸੇ ਚੀਜ਼ ਦੀ, ਤੁਹਾਨੂੰ ਰਸਤੇ ਵਿੱਚ ਦੁਕਾਨਾਂ ਵੀ ਮਿਲਣਗੀਆਂ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਉੱਪਰ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਾਉਂਦੇ ਹਾਂ, ਆ ਜਾਓ।